ਅੱਜ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਵਿੱਚੋਂ ਸ਼ਬਦ ਨੰਬਰ ਪਚਵੰਜਾ ਸਮਝਣ ਦੀ ਕੋਸ਼ਿਸ਼ ਕਰਾਂਗੇ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨਾ ਨੰਬਰ ਬਾਰਾਂ ਸੌ ਬੱਤੀ ਉੱਤੇ ਦਰਜ ਹੈ। ਇਸ ਸ਼ਬਦ ਨੂੰ ਸਮਝਣ ਤੋਂ ਪਹਿਲਾਂ, ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੋਵੇਗਾ, ਨੌ ਜੁਲਾਈ ਪੰਜੀ ਹਾੜ ਵਾਲੇ ਦਿਨ ਨਾਨਕ ਸ਼ਾਹੀ ਕੈਲੰਡਰ ਮੁਤਾਬਕ ਭਾਈ ਮਨੀ ਸਿੰਘ ਜੀ ਦੀ ਸ਼ਹੀਦੀ ਦਾ ਦਿਨ ਸੀ। ਭਾਈ ਮਨੀ ਸਿੰਘ ਗੁਰਬਾਣੀ ਦਾ ਪਾਠ ਕਰਨ ਵਾਲੇ, ਗੁਰਬਾਣੀ ਦੀ katha vichar ਕਰਨ ਵਾਲੇ ਇੱਕ ਬੜੇ ਹੀ ਸੂਝਵਾਨ ਗੁਰੂ ਕੇ ਸਿੱਖ ਸਨ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹੀ ਇਹਨਾਂ ਨੂੰ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਦੀ ਸੇਵਾ ਸੰਭਾਲ ਲਈ ਭੇਜਿਆ ਸੀ। ਇੱਥੇ ਹੀ ਜੂਨ ਸਤਾਰਾਂ ਸੌ ਚੌਂਤੀ ਈਸਵੀ ਨੂੰ ਤਕਰੀਬਨ ਉਹਨਾਂ ਦੀ ਨੱਬੇ ਸਾਲ ਦੀ ਉਮਰ ਸੀ, ਜਦੋਂ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਦੇ ਹੁਕਮ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਆਪਾਂ ਅਰਦਾਸ ਵਿੱਚ ਇੱਕ ਪੈਰਾਗ੍ਰਾਫ ਪੜ੍ਹਦੇ ਹਾਂ, ਜਿਹਦੇ ਵਿੱਚ ਇਹ ਸ਼ਬਦ ਹਨ: ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ ਇਤਿਆਦਿ। ਉਹ ਜਿਹੜੇ ਬੰਦ ਬੰਦ ਕਟਵਾਏ ਸ਼ਬਦ ਹਨ, ਉਹ ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਨਾਲ ਸੰਬੰਧ ਰੱਖਦੇ ਹਨ। ਭਾਈ ਮਨੀ ਸਿੰਘ ਜੀ ਨੂੰ ਬੰਦ ਬੰਦ ਕਰਕੇ, ਯਾਨੀ ਪੋਟਾ ਪੋਟਾ ਕਰਕੇ ਉਹਨਾਂ ਦੀ ਸ਼ਹਾਦਤ ਹੋਈ ਸੀ। ਸਰੀਰ ਦਾ ਪੋਟਾ ਪੋਟਾ ਕਰਕੇ ਕਟਵਾ ਤਾਂ ਲਿਆ, ਪਰ ਉਹਨਾਂ ਨੇ ਸਿੱਖੀ ਤੋਂ ਆਖ ਲਈਏ, ਧਰਮ ਤੋਂ ਆਖੀਏ, ਜਾਂ ਇਸ ਤਰ੍ਹਾਂ ਵੀ ਕਹੀਏ ਕਿ ਸਚਾਈ ਤੋਂ ਮੁਖ ਨਹੀਂ ਮੋੜਿਆ। ਉਹਨਾਂ ਨੇ ਸ਼ਹਾਦਤ ਦਿੱਤੀ, ਪਰ ਕਿਸੇ ਦੀ ਈਨ ਨੂੰ ਕਬੂਲ ਨਹੀਂ ਕੀਤਾ। ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਨੂੰ ਸਾਡਾ ਕੋਟ ਕੋਟ ਵਾਰੀ ਪ੍ਰਣਾਮ ਹੈ।
ਅੱਜ ਦੀ ਵਿਚਾਰ ਸ਼ੁਰੂ ਕਰਦੇ ਹਾਂ, ਜੋ ਪਿਛਲੇ ਸ਼ੁੱਕਰਵਾਰ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸ਼ਬਦ ਸਮਝ ਰਹੇ ਸਾਂ, ਉਸ ਵਿੱਚ ਆਪ ਜੀ ਫਰਮਾਉਂਦੇ ਸਨ, ਕਹਾ ਨਰ ਆਪਣੋ ਜਨਮ ਗਵਾਵੈ। ਇਹ ਮਨੁੱਖ ਆਪਣਾ ਹੀਰੇ ਵਰਗਾ ਜਨਮ ਵਿਅਰਥ ਕਿਉਂ ਗਵਾ ਲੈਂਦਾ ਹੈ? ਮਾਇਆ ਮਦ ਵਿਖਿਆ ਰਸ ਰਚਿਓ, ਰਾਮ ਸ਼ਰਨ ਨਹੀਂ ਆਵੈ। ਇਹ ਮਾਇਆ ਦੇ ਨਸ਼ੇ ਵਿੱਚ, ਵਿਕਾਰਾਂ ਦੇ ਰਸਾਂ ਵਿੱਚ ਇੰਨਾ ਗਲਤਾਨ ਹੋ ਗਿਆ ਕਿ ਇਹਨੂੰ ਪਰਮਾਤਮਾ ਦਾ ਦਰ ਭੁੱਲ ਹੀ ਗਿਆ। ਇਹਨੂੰ ਯਾਦ ਹੀ ਨਹੀਂ ਰਿਹਾ ਕਿ ਮੇਰੇ ਜੀਵਨ ਦਾ ਕੋਈ ਹੋਰ ਵੀ ਮਕਸਦ ਹੋ ਸਕਦਾ ਹੈ। ਇਹਨੂੰ ਕੇਵਲ ਇੰਨਾ ਹੀ ਯਾਦ ਰਿਹਾ, ਮਾਇਆ ਤੇ ਮਾਇਆ ਦੇ ਸਹਾਰੇ ਵਿਕਾਰ, ਵਿਕਾਰਾਂ ਨੂੰ ਭੋਗਣਾ, ਮਨ ਦੀਆਂ ਖੁਸ਼ੀਆਂ ਮਨਾਉਣੀਆਂ, ਬਸ ਇੰਨਾ ਕੁ ਇਹਨੂੰ ਯਾਦ ਰਿਹਾ, ਬਾਕੀ ਸਭ ਕੁਝ ਵਿਸਰ ਗਿਆ। ਗੁਰੂ ਜੀ ਨੇ ਸਵਾਲ ਸਾਡੇ ਸਾਰਿਆਂ ਦੇ ਸਾਹਮਣੇ ਰੱਖਿਆ ਕਿ ਮਨੁੱਖ ਇਹਨਾਂ ਵਿਸ਼ਿਆਂ ਵਿਕਾਰਾਂ ਵਿੱਚ ਲੱਗ ਕੇ ਆਪਣਾ ਹੀਰੇ ਜਿਹਾ ਅਨਮੋਲ ਜਨਮ ਕਿਉਂ ਗਵਾ ਲੈਂਦਾ ਹੈ? ਅੱਜ ਦਾ ਸ਼ਬਦ ਜਿਸ ਵਿੱਚ ਗੁਰੂ ਜੀ ਨੇ ਰਹਾਉ ਵਾਲੀਆਂ ਪੰਕਤੀਆਂ ਵਿੱਚ ਫਰਮਾਇਆ, ਮਨ ਕਰ ਕਬਹੂ ਨ ਹਰ ਗੁਣ ਗਾਇਓ, ਵਿਖਿਆ ਸਕਤ ਰਹਿਓ ਨਿਸਬਾਸੁਰ, ਕੀਨੋ ਆਪਣੋ ਭਾਇਓ। ਅਸੀਂ ਸਾਰੇ ਲੋਕ ਪਰਮਾਤਮਾ ਦੇ ਗੁਣ ਤੇ ਗਾਉਂਦੇ ਹੀ ਹਾਂ। ਕੋਈ ਕਥਾ ਕਰਕੇ ਗੁਣ ਗਾ ਰਿਹਾ ਹੈ, ਕੋਈ ਕੀਰਤਨ ਕਰਕੇ ਗੁਣ ਗਾ ਰਿਹਾ ਹੈ, ਕੋਈ ਸਵੇਰੇ ਸ਼ਾਮ ਨਿਤਨੇਮ ਕਰਦਾ ਹੈ ਉਹਦੇ ਗੁਣ ਗਾ ਰਿਹਾ ਹੈ। ਅਸੀਂ ਕਈ ਪ੍ਰਕਾਰ ਨਾਲ ਵਾਹਿਗੁਰੂ ਜੀ ਦੇ ਗੁਣ ਗਾਉਂਦੇ ਹਾਂ, ਪਰ ਗੁਰੂ ਜੀ ਜਿਹੜਾ ਸਵਾਲ ਖੜਾ ਕਰਦੇ ਨੇ ਉਹ ਇਹ ਨਹੀਂ ਕਿ ਤੁਸੀਂ ਗਾ ਰਹੇ ਹੋ ਕਿ ਨਹੀਂ ਗਾ ਰਹੇ। ਉਹ ਪੁੱਛਦੇ ਨੇ ਕਿ ਮਨ ਕਰ ਕਬਹੂ ਨਾ ਹਰ ਗੁਣ ਗਾਇਓ। ਐ ਇਨਸਾਨ, ਤੂੰ ਮਨ ਕਰਕੇ ਕਦੀ ਵਾਹਿਗੁਰੂ ਜੀ ਦੀ ਸਿਫਤ ਸਲਾਹ ਨਹੀਂ ਕੀਤੀ। ਅਸੀਂ ਜੋ ਵੀ ਇਹ ਧਾਰਮਿਕ ਕਰਮ ਧਰਮ ਕਰਦੇ ਹਾਂ, ਇਹ ਕਰਮ ਧਰਮ ਕਰਦਿਆਂ ਹੋਇਆਂ ਸਾਡਾ ਮਨ ਇਹਨਾਂ ਵਿੱਚ ਨਹੀਂ ਹੁੰਦਾ। ਮਨ ਕਿਸੇ ਹੋਰ ਜਗ੍ਹਾ ਤੇ ਹੈ, ਕਰ ਅਸੀਂ ਕੁਝ ਹੋਰ ਰਹੇ ਹਾਂ। ਇਸ ਨੂੰ ਆਖਿਆ ਕਿ ਤੂੰ ਮਨ ਕਰਕੇ ਤੇ ਕੰਮ ਕੀਤਾ ਹੀ ਨਹੀਂ। ਵਿਖਿਆ ਸਕਤ ਰਹਿਓ ਨਿਸ ਬਾਸੁਰ। ਨਿਸ ਬਾਸੁਰ ਦਾ ਮਤਲਬ ਹੁੰਦਾ ਹੈ ਰਾਤ ਦਿਨ।
ਵਿਖਿਆ ਆਸ਼ਕਤ, ਵਿਖਿਆ ਯਾਨੀ ਵਿਕਾਰਾਂ ਵਿੱਚ ਤੂੰ ਰਾਤ ਦਿਨ ਆਸਕਤ ਹੋਇਆ ਰਹਿਣਾ ਏ, ਗਲਤਾਨ ਹੋਇਆ ਰਹਿਣਾ ਏ। ਕੀਨੋ ਆਪਣੋ ਭਾਇਓ, ਤੈਨੂੰ ਆਪਣਾ ਕੀਤਾ ਹੋਇਆ ਚੰਗਾ ਲੱਗਦਾ। ਆਪਾਂ ਜੇ ਹਰ ਮਨੁੱਖ ਆਪਣੇ ਆਪਣੇ ਵੱਲ ਝਾਤੀ ਮਾਰੇ, ਮੈਂ ਆਪਣੇ ਅੰਦਰ ਵੇਖਾਂ, ਤੁਸੀਂ ਆਪੋ ਆਪਣੇ ਅੰਦਰ ਵੇਖੋ, ਤੇ ਇਹ ਗੱਲ ਬਹੁਤ ਹੱਦ ਤੱਕ ਠੀਕ ਮਾਲੂਮ ਹੁੰਦੀ ਹੈ ਕਿ ਅਸੀਂ ਆਪਣਾ ਕੀਤਾ ਸਾਨੂੰ ਚੰਗਾ ਲੱਗਦਾ ਹੈ, ਜਾਂ ਇਸ ਤਰ੍ਹਾਂ ਆਖੀਏ ਕਿ ਜੋ ਸਾਨੂੰ ਚੰਗਾ ਲੱਗਦਾ ਆਪਾਂ ਉਹ ਕਰਦੇ ਹਾਂ। ਗੁਰੂ ਨੂੰ ਕੀ ਚੰਗਾ ਲੱਗਦਾ, ਸਾਡੇ ਬਜ਼ੁਰਗਾਂ ਨੂੰ ਕੀ ਚੰਗਾ ਲੱਗਦਾ ਹੈ, ਉਹਨੂੰ ਅਸੀਂ ਪਿੱਛੇ ਰੱਖਦੇ ਹਾਂ। ਹੁਣ ਜੋ ਕੁਛ ਗੁਰੂਆਂ ਨੇ, ਮਹਾਂਪੁਰਸ਼ਾਂ ਨੇ ਆਪਾਂ ਨੂੰ ਬਾਣੀ ਵਿੱਚ ਸਮਝਾਉਣ ਦਾ ਯਤਨ ਕੀਤਾ ਹੈ ਕਿ ਤੁਸੀਂ ਭਾਈ ਆਹ ਚੀਜ਼ਾਂ ਮਾੜੀਆਂ ਨੇ ਛੱਡ ਦਿਓ, ਆਹ ਚੀਜ਼ਾਂ ਕੁਛ ਚੰਗੀਆਂ ਨੇ, ਇਹਨਾਂ ਨੂੰ ਜ਼ਿੰਦਗੀ 'ਚ ਅਪਣਾ ਲਓ। ਪਰ ਆਪਾਂ ਕਦੋਂ ਉਹਨਾਂ ਦੀ ਸਲਾਹ ਮੰਨਦੇ ਹਾਂ? ਆਪਾਂ ਮਨ ਮਰਜ਼ੀ ਕਰਦੇ ਹਾਂ, ਚੰਗਾ ਲੱਗੇਗਾ ਤੇ ਸਵੇਰੇ ਉੱਠਾਂਗੇ, ਨਹੀਂ ਚੰਗਾ ਲੱਗਦਾ ਤੇ ਨਹੀਂ ਉੱਠਦੇ। ਦਸ ਵਜੇ ਜੀ ਕੀਤਾ ਦਸ ਵਜੇ ਉੱਠੇ ਹਾਂ, ਰਾਤੀ ਮੂਵੀ ਵੇਖਦਾ ਰਿਹਾ, ਜੀ ਕੀਤਾ ਵੇਖਦੇ ਰਹੇ ਹਾਂ। ਨਹੀਂ, ਗੁਰੂ ਦਾ ਬਚਨ ਆਪਾਂ ਕਿੱਥੇ ਮੰਨਦੇ ਹਾਂ? ਮੈਂ ਵੀ, ਤੁਸੀਂ ਵੀ, ਆਪਾਂ ਸਾਰੇ ਮਨ ਮਰਜ਼ੀ ਕਰਦੇ ਹਾਂ। ਕੀਨੋ ਆਪਣੋ ਭਾਇਓ, ਸਾਨੂੰ ਆਪਣਾ ਕੀਤਾ ਹੀ ਕੇਵਲ ਚੰਗਾ ਲੱਗਦਾ। ਜੋ ਗੁਰੂਆਂ ਨੇ ਆਖਿਆ, ਮਹਾਂਪੁਰਸ਼ਾਂ ਨੇ ਆਖਿਆ, ਉਹਦੇ ਵੱਲ ਸਾਡਾ ਧਿਆਨ ਬਹੁਤ ਘੱਟ ਜਾਂਦਾ, ਜਾਂ ਅਸੀਂ ਉਸ ਨੂੰ ਇਗਨੋਰ ਕਰਦੇ ਹਾਂ, ਕੋਈ ਨਹੀਂ ਜੇ ਹੁਣੇ ਥੋੜ੍ਹੀ ਦੇਰ ਬਾਅਦ ਕਰ ਲਾਂਗੇ ਤੇ ਕੀ ਹੋ ਚੱਲਿਆ। ਕਈ ਸਾਡੇ ਪ੍ਰਚਾਰਕ ਲੋਕ ਵੀ ਇਹ ਗੱਲ ਆਖਣ ਤੋਂ ਸੰਕੋਚ ਨਹੀਂ ਕਰਦੇ। ਜਦੋਂ ਗੱਲ ਅੰਮ੍ਰਿਤ ਵੇਲੇ ਦੀ ਆਉਂਦੀ ਹੈ ਤੇ ਉਹ ਆਖਦੇ ਨੇ ਕਿ ਜੇ ਚਾਰ ਵਜੇ ਉੱਠ ਕੇ ਨਹੀਂ ਵੀ ਪਾਠ ਕੀਤਾ, ਸੱਤ ਵਜੇ ਉੱਠ ਕੇ ਕਰ ਲਿਆ, ਫਿਰ ਕੀ ਫਰਕ ਪੈ ਗਿਆ? ਫਰਕ ਤਾਂ ਕੁਝ ਵੀ ਨਹੀਂ ਪੈਂਦਾ, ਪਰ ਅਸੀਂ ਮਨ ਮਰਜ਼ੀ ਤਾਂ ਕਰ ਰਹੇ ਹਾਂ, ਅਸੀਂ ਗੁਰੂ ਦਾ ਬਚਨ ਤੇ ਨਹੀਂ ਨਾ ਮੰਨ ਰਹੇ। ਜੋ ਗੁਰਬਾਣੀ ਵਿੱਚ ਸਾਨੂੰ ਥਾਂ ਥਾਂ ਤੇ ਸਮਝਾਇਆ ਗਿਆ ਕਿ ਗੁਰ ਕਹਿਆ ਸਾ ਕਾਰ ਕਮਾਵੋ, ਗੁਰੂ ਨੇ ਜਿਹੜੇ ਬਚਨ ਤੁਹਾਨੂੰ ਕਰਨ ਲਈ ਆਖੇ ਨੇ ਤੁਸੀਂ ਉਹ ਕਰੋ, ਮਨ ਮਰਜ਼ੀ ਨਾ ਕਰੋ। ਭਾਵੇਂ ਤੁਸੀਂ ਆਪਣੇ ਮਨ ਦੀ ਮਰਜ਼ੀ ਨਾਲ ਚੰਗੇ ਹੀ ਕੰਮ ਕਰਦੇ ਹੋਵੋ, ਭਲਾ ਹੀ ਸਭ ਕਰਦੇ ਹੋਵੋ, ਪਰ ਕਿਤੇ ਨਾ ਕਿਤੇ ਅਸੀਂ ਗੁਰੂ ਦੇ ਹੁਕਮ ਦੀ ਅਦੂਲੀ ਕਰਦੇ ਰਹਿੰਦੇ ਹਾਂ। ਸਾਨੂੰ ਉਹ ਨਹੀਂ ਕਰਨੀ ਚਾਹੀਦੀ। ਜਿੰਨਾ ਕੁ ਵੀ ਅਸੀਂ ਕੰਮ ਕਰੀਏ, ਗੁਰਬਾਣੀ ਦਾ ਪਾਠ ਕਰੀਏ, ਵਿਚਾਰ ਕਰੀਏ, ਕੀਰਤਨ ਕਰੀਏ ਜਾਂ ਸੁਣੀਏ, ਮਨ ਕਰਕੇ ਕਰੀਏ। ਸਾਡਾ ਧਿਆਨ ਕਿਤੇ ਹੋਰ ਨਾ ਹੋਵੇ। ਜੋ ਅਸੀਂ ਕਰ ਰਹੇ ਹਾਂ, ਧਿਆਨ ਸਾਡਾ ਕੇਵਲ ਤੇ ਕੇਵਲ ਉਹਦੇ ਵਿੱਚ ਹੋਣਾ ਚਾਹੀਦਾ।
ਅਗਲਾ ਬਚਨ ਹੈ ਗੁਰੂ ਜੀ ਦਾ, ਗੁਰ ਉਪਦੇਸ਼ ਸੁਨਿਓ ਨਹਿ ਕਾਨਨ ਪਰ ਦਾਰਾ ਲਪਟਾਇਓ। ਗੁਰੂ ਦੀ ਸਿੱਖਿਆ ਨੂੰ ਅਸੀਂ ਆਪਣੇ ਕੰਨਾਂ ਦੁਆਰਾ ਸੁਣਦੇ ਹੀ ਨਹੀਂ ਹਾਂ। ਤੁਸੀਂ ਆਖੋਗੇ ਸੁਣ ਤੇ ਰਹੇ ਹਾਂ, ਇਹਨੂੰ ਸੁਣਨਾ ਨਹੀਂ ਜੀ ਕਹਿੰਦੇ। ਸੁਣਨਾ ਹੁੰਦਾ ਜੋ ਸੁਣਿਆ ਉਹਨੂੰ ਜੀਵਨ ਵਿੱਚ ਅਪਣਾ ਲਿਆ, ਉਹ ਹੁੰਦਾ ਸੁਣ ਲਿਆ। ਜੇ ਅਸੀਂ ਕੇਵਲ ਇੱਕ ਪਾਸਿਓਂ ਸੁਣਿਆ, ਦੂਜੇ ਪਾਸਿਓਂ ਕੱਢ ਦਿੱਤਾ, ਤੇ ਇਹਨੂੰ ਕਹਿੰਦੇ ਨੇ ਕੰਨ ਰਸ। ਅਸੀਂ ਕਥਾ ਕਰੀਏ, ਕਥਾ ਸੁਣੀਏ, ਕੀਰਤਨ ਕਰੀਏ, ਕੀਰਤਨ ਸੁਣੀਏ, ਸੁਖਮਨੀ ਸਾਹਿਬ ਪੜ੍ਹੀਏ, ਕਿਸੇ ਤੋਂ ਪਾਠ ਕਰਵਾਈਏ, ਅਸੀਂ ਉਹਦੇ ਤੇ ਅਮਲ ਕਿੰਨਾ ਕੁ ਕਰਦੇ ਹਾਂ, ਇਹ ਗੱਲ ਵੇਖਣ ਵਾਲੀ ਏ। ਜੇ ਅਸੀਂ ਅਮਲ ਨਹੀਂ ਕਰਦੇ ਤੇ ਇਹਦਾ ਮਤਲਬ ਅਸੀਂ ਸੁਣਿਆ ਹੀ ਨਹੀਂ। ਗੁਰ ਉਪਦੇਸ਼ ਸੁਨਿਓ ਨਹਿ ਕਾਨਨ, ਕੰਨਾਂ ਦੇ ਨਾਲ ਗੁਰੂ ਦੀ ਸਿੱਖਿਆ ਨੂੰ ਸੁਣਿਆ ਹੀ ਨਹੀਂ ਤੇ ਕੀਤਾ ਕੀ ਏ? ਪਰ ਦਾਰਾ ਲਪਟਾਇਓ। ਦਾਰਾ ਮੈਨੇ ਜੀ ਇਸਤਰੀ ਹੁੰਦਾ ਹੈ। ਪਰਾਈ ਇਸਤਰੀ ਦੇ ਮੋਹ ਵਿੱਚ ਇਹ ਜੀਵ ਲਪਟਿਆ ਰਹਿੰਦਾ, ਚੰਬੜਿਆ ਰਹਿੰਦਾ। ਮੈਨੂੰ ਖਿਮਾ ਕਰਨਾ, ਇੱਕ ਦਿਨ ਜਾਂ ਕਈ ਵਾਰੀ ਨਾ ਗੁਰੂ ਨੌਵੇਂ ਪਾਤਸ਼ਾਹ ਮਹਾਰਾਜ ਜੀ ਦਾ ਇੱਕ ਬਚਨ ਹੈ ਜੋ ਸ੍ਰੀ ਮੁਖ ਵਾਕ ਦੇ ਰੂਪ ਵਿੱਚ ਕਈ ਵਾਰੀ ਆਪਾਂ ਉਸ ਨੂੰ ਪੜ੍ਹਦੇ ਹਾਂ। ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਬਚਨ ਲਿਖੇ ਨੇ, ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ RAM ਭਗਤ ਨਹਿ ਕੀਨੀ। ਹੁਣ ਇੱਥੇ ਦੋ ਬਚਨ ਆਖੇ ਨੇ ਗੁਰੂ ਜੀ ਨੇ, ਪਰ ਦਾਰਾ ਤੇ ਨਿੰਦਿਆ। ਹੁਕਮਨਾਮਾ ਜਦੋਂ ਆਉਂਦਾ ਹੈ, ਆਪਾਂ ਪਾਠ ਕਰਦੇ ਹਾਂ ਤੇ ਰਹਾਉ ਵਾਲੀਆਂ ਪੰਕਤੀਆਂ ਆਪਾਂ ਵਿਚਾਰਦੇ ਹਾਂ। ਇਹ ਰਹਾਉ ਵਾਲੀਆਂ ਪੰਕਤੀਆਂ ਹੀ ਨੇ, ਮਨ ਰੇ ਕੌਣ ਕੁਮਤ ਤੈ ਲੀਨੀ। ਇੱਕ ਸੱਜਣ ਮੈਨੂੰ ਕਾਲ ਕਰਕੇ, ਫੋਨ ਕਰਕੇ ਆਖਦੇ ਨੇ ਕਿ ਤੁਸੀਂ ਨਿੰਦਿਆ ਬਾਰੇ ਤਾਂ ਬੋਲਿਆ ਵੀ ਸਾਨੂੰ ਨਿੰਦਿਆ ਨਹੀਂ ਕਰਨੀ ਚਾਹੀਦੀ, ਪਰ ਤੁਸੀਂ ਇਹ ਨਹੀਂ ਆਖਿਆ ਪਰ ਦਾਰਾ ਨਿੰਦਿਆ ਰਸ ਰਚਿਓ, ਕਿ ਪਰਾਈ ਇਸਤਰੀ ਦੇ ਰਸ ਵਿੱਚ ਤੂੰ ਕਿਉਂ ਰਚਿਆ ਹੋਇਆ, ਤੁਸੀਂ ਇਹ ਤਾਂ ਨਹੀਂ ਆਖਿਆ। ਸੋ ਸਾਧ ਸੰਗਤ ਜੀ, ਮੈਂ ਆਪ ਜੀ ਤੋਂ ਮਾਫੀ ਮੰਗ ਕੇ ਆਖਣਾ ਚਾਹੁੰਦਾ ਕਿ ਕੁਝ ਇਹੋ ਜਿਹੇ ਸ਼ਬਦ ਹੁੰਦੇ ਨੇ ਜਿਹੜੇ ਹਰ ਮਨੁੱਖ ਆਪਣੇ ਆਪ ਸਮਝ ਲੈਂਦਾ, ਉਹਨਾਂ ਨੂੰ ਬਹੁਤੀ ਉਹਦਾ ਵਿਖਿਆਨ ਕਰਨ ਦੀ ਜ਼ਰੂਰਤ ਨਹੀਂ ਹੁੰਦੀ।
ਆਪਾਂ ਕੋਈ ਬੱਚੇ ਨਹੀਂ ਆ, ਆਪਾਂ ਸਭ ਸਮਝਦੇ ਹਾਂ ਪਰ ਦਾਰਾ ਪਰਾਈ ਇਸਤਰੀ ਨਾਲ ਲਿਪਟਣਾ ਕੀ ਹੁੰਦਾ ਹੈ, ਸਾਨੂੰ ਸਭਨਾਂ ਨੂੰ ਪਤਾ ਹੈ। ਹੁਣ ਇਹਦੀ ਵਿਆਖਿਆ ਹੋਰ ਮੈਂ ਕੀ ਕਰਾਂ? ਸੋ ਇੰਨਾ ਕੁ ਮੈਂ ਦੱਸਣਾ ਚਾਹੁੰਦਾ, ਗੁਰੂ ਸਾਹਿਬ ਸਾਨੂੰ ਸਮਝਾਉਂਦੇ ਨੇ, ਜੈਸਾ ਸੰਗ ਬਿਸੀਅਰ ਸਿਉ ਹੈ ਰੇ, ਤੈਸੋ ਹੀ ਇਹ ਪਰ ਗ੍ਰਹਿ। ਜਿਹੋ ਜਿਹੀ ਸੰਗਤ ਅਸੀਂ ਪਰਾਏ ਘਰ ਵਿੱਚ ਜਾ ਕੇ ਕਰਦੇ ਹਾਂ, ਇਸ ਤਰ੍ਹਾਂ ਮੰਨ ਲਓ ਕਿ ਤੁਸੀਂ ਉਹ ਸੱਪ ਦੀ ਸੰਗਤ ਕਰ ਰਹੇ ਹੋ। ਸੱਪ ਨੂੰ ਤੁਸੀਂ ਜਿੰਨਾ ਮਰਜ਼ੀ ਪਿਆਰ ਕਰੋ, ਉਹਦੇ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਕਿ ਕਦੋਂ ਉਹ ਡੰਗ ਮਾਰ ਦੇਵੇਗਾ। ਬਸ ਇਹ ਜਿਹੜਾ ਪਰ ਦਾਰਾ ਲਪਟਾਇਓ ਹੈ ਨਾ ਜੀ, ਇਹ ਇਸ ਤਰ੍ਹਾਂ ਦਾ ਇੱਕ ਕੁਕਰਮ ਹੈ, ਮਾੜਾ ਕਰਮ ਹੈ। ਜਿਹੜਾ ਵੀ ਮਨੁੱਖ ਕਰੇਗਾ ਉਹਦਾ ਆਚਰਣ ਤੋਂ ਵੀ ਡਿੱਗੇਗਾ, ਸੰਸਾਰ ਵਿੱਚ ਉਹਦਾ ਵਿਸ਼ਵਾਸ ਵੀ ਨਹੀਂ ਰਹੇਗਾ, ਜ਼ਿਆਦਾਤਰ ਉਹਨੂੰ ਕੋਈ ਘਰ ਵੀ ਨਹੀਂ ਵੜਨ ਦੇਵੇਗਾ ਇਹੋ ਜਿਹੇ ਮਨੁੱਖ ਨੂੰ। ਸੋ ਗੁਰੂ ਸਾਹਿਬ ਨੇ ਸਾਨੂੰ ਇਹ ਗੱਲ ਸਮਝਾਈ ਹੈ ਕਿ ਇਹੋ ਜਿਹੇ ਕਰਮਾਂ ਵਿੱਚ ਆਪਾਂ ਲੁਪਤ ਜਾਂ ਲਿਪਤ ਨਹੀਂ ਹੋਣਾ। ਅਸੀਂ ਗੁਰੂ ਦੇ ਉਪਦੇਸ਼ ਨੂੰ ਕੰਨਾਂ ਨਾਲ ਸੁਣਨਾ ਤੇ ਉਹਦੇ ਉੱਤੇ ਫਿਰ ਅਮਲ ਕਰਨਾ, ਇਹ ਸਾਡਾ ਮੁੱਢਲਾ ਫਰਜ਼ ਬਣਦਾ। ਅਗਲਾ ਬਚਨ ਗੁਰੂ ਜੀ ਨੇ ਆਖਿਆ, ਪਰ ਨਿੰਦਾ ਕਾਰਨ ਬਹੁ ਧਾਵਤ, ਸਮਝਿਓ ਨਹਿ ਸਮਝਾਇਓ। ਹੁਣ ਗੁਰੂ ਜੀ ਨੇ ਆਪਾਂ ਨੂੰ ਕਿੰਨੀ ਵਾਰੀ ਇਹ ਬਚਨ ਸਮਝਾਇਆ ਏ ਕਿ ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿੰਨ ਨਿੰਦਕਾਂ ਨਰਕੇ ਘੋਰ ਪਵਨ। ਹੁਣ ਇਸ ਤੋਂ ਵੱਧ ਹੋਰ ਕੋਈ ਕੀ ਸਮਝਾ ਸਕਦਾ ਹੈ ਵੀ ਭਾਈ ਨਿੰਦਿਆ ਨਾ ਕਰਿਆ ਕਰੋ, ਨਰਕਾਂ 'ਚ ਪੈ ਜਾਓਗੇ। ਨਿੰਦਿਆ ਕਰਨ ਵਾਲਾ ਪਰਾਈ ਮੈਲ ਧੋ ਰਿਹਾ ਹੁੰਦਾ। ਲੇਕਿਨ ਗੁਰੂ ਤੇਗ ਬਹਾਦਰ ਸਾਹਿਬ ਆਖਦੇ ਨੇ ਕਿ ਮਨੁੱਖ ਦੀ ਫਿਤਰਤ ਕੀ, ਇਹਦਾ ਸੁਭਾਅ ਕੀ ਏ। ਪਰ ਨਿੰਦਾ ਕਾਰਨ ਬਹੁ ਧਾਵਤ, ਇਹਨੂੰ ਪਤਾ ਲੱਗ ਜੇ ਕਿ ਮੇਰੀ ਗੱਲ ਸੁਣਨ ਵਾਲਾ ਕੋਈ ਬੈਠਾ ਇੱਥੇ ਕਿਤੇ, ਦੌੜ ਕੇ ਉਹਦੇ ਕੋਲ ਚਲਾ ਜਾਂਦਾ। ਫਿਰ ਉਹਨੂੰ ਜੋ ਕੁਝ ਆਪਣੇ ਆਂਢ ਗੁਆਂਢ ਵਿੱਚ ਸੱਚ ਝੂਠ ਹੁੰਦਾ ਸਾਰਾ ਉਹਦੇ ਕੰਨਾਂ 'ਚ ਪਾਉਣ ਦੀ ਕੋਸ਼ਿਸ਼ ਕਰਦਾ। ਇਸ ਨੂੰ ਕਹਿੰਦੇ ਨੇ ਪਰ ਨਿੰਦਿਆ। ਸਾਨੂੰ ਕੀ ਲੋੜ ਪਈ ਏ ਕਿਸੇ ਦੀ ਮੈਲ ਪਏ ਧੋਈਏ? ਜੋ ਕਰੇਗਾ ਸੋ ਭਰੇਗਾ, ਤੂੰ ਕਿਉਂ ਭਇਆ ਉਦਾਸ ਵਾਲੀ ਕਹਾਣੀ ਏ। ਜੇ ਮੈਂ ਮਾੜੇ ਕਰਮ ਕਰਾਂਗਾ ਤੇ ਉਹ ਮੈਨੂੰ ਹੀ ਭੁਗਤਣੇ ਪੈਣੇ ਨੇ, ਜੇ ਕੋਈ ਹੋਰ ਕਰੇਗਾ ਤੇ ਉਹਨੂੰ ਭੁਗਤਣੇ ਪੈਣਗੇ। ਇਸ ਲਈ ਸਾਨੂੰ ਕੀ ਜ਼ਰੂਰਤ ਏ ਕਿ ਅਸੀਂ ਪਰਾਏ ਮਾੜੇ ਕਰਮਾਂ ਦੇ ਵਿੱਚ ਜਾਣ ਕੇ ਖੱਚਤ ਹੋਈਏ, ਜਾਣ ਬੁੱਝ ਕੇ ਉਹਦੇ ਵਿੱਚ ਫਸੀਏ। ਸੋ ਜੀ ਆਪਾਂ ਨੂੰ, ਮੈਂ ਤੁਹਾਨੂੰ ਤੇ ਨਹੀਂ ਭਲਾ ਕਹਿ ਸਕਦਾ, ਪਰ ਜੋ ਗੁਰੂ ਜੀ ਕਹਿ ਰਹੇ ਨੇ ਉਹਦੀ ਮੈਂ ਸਿਰਫ ਵਿਆਖਿਆ ਕਰ ਸਕਦਾ ਕਿ ਸਾਨੂੰ ਪਰਾਈ ਨਿੰਦਿਆ ਕਰਨ ਵਾਸਤੇ ਦੂਜੇ ਬੰਦੇ ਕੋਲ ਜਾ ਕੇ ਨਹੀਂ ਬਹਿਣਾ ਚਾਹੀਦਾ।
ਜੇ ਕਿਸੇ ਕੋਲ ਜਾ ਕੇ ਬੈਠਣਾ ਏ ਤੇ ਸਿਫਤ ਸਲਾਹ ਕਰੋ ਪਰਮਾਤਮਾ ਦੀ, ਜਿਸ ਨੇ ਸਾਨੂੰ ਇਹ ਮਨੁੱਖਾ ਤਨ ਦਿੱਤਾ, ਇੰਨਾ ਸੋਹਣਾ ਸਾਨੂੰ ਸਮਾਂ ਬਖਸ਼ਿਆ, ਇੰਨੀ ਪਵਿੱਤਰ ਅੰਮ੍ਰਿਤ ਬਾਣੀ ਬਖਸ਼ੀ, ਸਾਨੂੰ ਕੀਰਤਨ ਦਿੱਤਾ, ਕਥਾ ਦਿੱਤੀ, ਸਾਨੂੰ ਚੰਗੇ ਕਰਮ ਕਮਾਉਣ ਦਾ ਉਸ ਮਾਲਕ ਨੇ ਮੌਕਾ ਦਿੱਤਾ। ਅਸੀਂ ਉਹਦੀ ਵਡਿਆਈ ਕਰਿਆ ਕਰੀਏ। ਕਿਸੇ ਦੀ ਨਿੰਦਿਆ ਕਿਉਂ ਕਰਨੀ ਹੈ ਆਪਾਂ? ਜੇ ਕੋਈ ਕਰੇ ਵੀ ਸਾਨੂੰ ਆਖ ਦੇਣਾ ਚਾਹੀਦਾ ਵੀ ਜਦੋਂ ਉਹ ਆਦਮੀ ਸਾਡੇ ਕੋਲ ਹੋਵੇਗਾ ਉਦੋਂ ਆਪਾਂ ਉਹਦੀ ਗੱਲ ਕਰਾਂਗੇ। ਹੁਣ ਆਪਾਂ ਦੋਵੇਂ ਜਣੇ ਆ, ਆਪਾਂ ਆਪਣੀ ਕਰ ਲਈਏ ਜਾਂ ਪਰਮਾਤਮਾ ਦੀ ਕਰੀਏ। ਤੀਜੇ ਬੰਦੇ ਦੀ ਗੱਲ ਕਰਨ ਦੀ ਜ਼ਰੂਰਤ ਨਹੀਂ। ਤੀਜੇ ਬੰਦੇ ਦੀ ਗੱਲ ਉਦੋਂ ਕਰਾਂਗੇ ਜਦੋਂ ਉਹ ਬੰਦਾ ਸਾਡੇ ਕੋਲ ਹੋਵੇਗਾ। ਬੜਾ ਆਸਾਨ ਤਰੀਕਾ ਹੈ ਨਿੰਦਿਆ ਤੋਂ ਬਚ ਜਾਣ ਦਾ। ਸੋ ਗੁਰੂ ਸਾਹਿਬ ਨੇ ਆਪਾਂ ਨੂੰ ਇਹ ਬਚਨ ਸਮਝਾਇਆ। ਅੱਗੇ ਗੁਰੂ ਸਾਹਿਬ ਨੇ ਆਖਿਆ, ਕਹਾਂ ਕਹੋ ਮੈਂ ਆਪਣੀ ਕਰਨੀ ਜਿਹ ਬਿਧ ਜਨਮ ਗਵਾਇਓ। ਹੁਣ ਇਹ ਗੁਰੂ ਤੇਗ ਬਹਾਦਰ ਸਾਹਿਬ ਜਿਵੇਂ ਆਪਣੇ ਆਪ ਨੂੰ ਕਹਿ ਰਹੇ ਨੇ, ਕਹਾ ਕਹੋ ਮੈਂ ਆਪਣੀ ਕਰਨੀ। ਇਹੋ ਹੀ ਗੱਲ ਆਪਾਂ ਸਾਰੇ ਜਣੇ ਵੀ ਆਪਣੇ ਆਪ ਨੂੰ ਆਖੀਏ, ਮੈਂ ਵੀ ਆਖਾਂ, ਤੁਸੀਂ ਵੀ ਆਖੋ, ਤੁਸੀਂ ਵੀ ਆਪਣੇ ਆਪ ਨੂੰ ਆਖੋ, ਕਹਾ ਕਹੋ ਮੈਂ ਆਪਣੀ ਕਰਨੀ, ਮੈਂ ਆਪਣੀ ਕਰਨੀ ਬਾਰੇ, ਆਪਣੀ ਕਰਤੂਤ ਬਾਰੇ, ਆਪਣੇ ਕਰਤੱਵ ਬਾਰੇ ਮੈਂ ਕੀ ਆਖਾਂ। ਜਿਹ ਬਿਧ ਜਨਮ ਗਵਾਇਓ, ਜਿਸ ਤਰੀਕੇ ਨਾਲ ਮੈਂ ਆਪਣਾ ਸਾਰਾ ਜੀਵਨ ਹੀ ਬਰਬਾਦ ਕਰ ਲਿਆ। ਜੀ ਤੁਹਾਡਾ ਤੇ ਮੈਨੂੰ ਪਤਾ ਨਹੀਂ, ਮੈਨੂੰ ਬਹੁਤ ਪਛਤਾਵਾ ਲੱਗਦਾ ਕਈ ਵਾਰੀ ਕੁਛ ਜ਼ਿੰਦਗੀ ਦਾ ਹਿੱਸਾ ਮੈਂ ਵਿਅਰਥ ਗਵਾਇਆ। ਔਰ ਉਦੋਂ ਸਮਝ ਨਹੀਂ ਸੀ, ਕਿਸੇ ਦੱਸਿਆ ਨਹੀਂ ਸੀ। ਅੱਜ ਤੇ ਸੱਚੀ ਆਪਾਂ ਭਾਗਾਂ ਵਾਲੇ ਹਾਂ। ਆ ਜਿਹੜਾ ਸਾਡੇ ਕੋਲ ਆ ਸਾਇੰਸਦਾਨਾਂ ਨੇ ਇਲੈਕਟ੍ਰੋਨਿਕ ਮੀਡੀਆ ਦਿੱਤਾ ਹੈ, ਅਸੀਂ ਪੂਰੀ ਦੁਨੀਆ ਦੇ ਮਹਾਂਪੁਰਸ਼ਾਂ ਦੇ ਬਚਨ, ਕੀਰਤਨ, ਕਥਾ, ਸਿਆਣਿਆਂ ਮਹਾਂਪੁਰਸ਼ਾਂ ਦੇ ਵਖਿਆਨ ਅਸੀਂ ਘਰ ਬੈਠੇ ਸੁਣ ਸਕਦੇ ਹਾਂ। ਤੇ ਜੇ ਅਸੀਂ ਉਹਨੂੰ ਸੁਣ ਲਈਏ, ਮੰਨ ਲਈਏ, ਤਾਂ ਸਾਡਾ ਜੀਵਨ ਅੱਜ ਬਹੁਤ ਸੁਧਰ ਸਕਦਾ ਹੈ। ਜਿਹ ਬਿਧ ਜਨਮ ਗਵਾਇਓ, ਸਾਨੂੰ ਤੇ ਪਤਾ ਹੀ ਨਹੀਂ ਸੀ ਜੀ, ਇਸ ਤਰ੍ਹਾਂ ਕੋਈ ਸੰਗਤ ਨਹੀਂ ਸੀ ਹੁੰਦੀ ਉਦੋਂ ਗੁਰਦੁਆਰਿਆਂ 'ਚ, ਪਿੰਡਾਂ 'ਚ ਤੇ ਬਿਲਕੁਲ ਹੀ ਨਹੀਂ ਸੀ ਹੁੰਦੀ। ਸਿਰਫ ਜਾਣਾ, ਮੱਥਾ ਟੇਕਿਆ, ਪ੍ਰਸ਼ਾਦ ਲਿਆ, ਹੱਥ ਮਲ ਕੇ ਮੂੰਹ ਨੂੰ ਮਲ ਲਏ ਤੇ ਘਰ ਨੂੰ ਆ ਗਏ, ਬਸ ਇੰਨਾ ਕੁ ਕੰਮ ਹੁੰਦਾ ਸੀ, ਗੁਰਦੁਆਰੇ ਹੋ ਆਏ। ਕੋਈ ਨਹੀਂ ਸੀ ਉੱਥੇ ਬਹਿ ਕੇ ਸਮਝਾਉਂਦਾ ਵੀ ਗੁਰਬਾਣੀ ਕੀ ਏ, ਕੀਰਤਨ ਕਿਹਨੂੰ ਕਹਿੰਦੇ ਨੇ, ਕਥਾ ਵਿਚਾਰ ਕੀ ਹੁੰਦੀ ਏ, ਕੱਖ ਨਹੀਂ ਸੀ ਪਤਾ।
ਤੇ ਉਹ ਜਿਹੜਾ ਜਨਮ ਸੀ, ਜਨਮ ਦਾ ਸਮਾਂ ਯਾਨੀ ਉਹ ਉਹ ਤੇ ਗਿਆ ਵਿਅਰਥ। ਆਪਾਂ ਨੂੰ ਹੁਣ ਸਮਝ ਆਈ, ਅੱਜ ਆਪਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਮਝਾ ਦਿੱਤਾ ਕਿ ਇਹ ਜਨਮ ਨੂੰ ਐਵੇਂ ਭਾਈ ਨਾ ਗਵਾਓ। ਕਹੈ ਨਾਨਕ ਸਭ ਔਗਨ ਮੋਹ ਮਹਿ ਰਾਖ ਲੇਹੁ ਸ਼ਰਨਾਇਓ। ਹੇ ਅਕਾਲ ਪੁਰਖ ਵਾਹਿਗੁਰੂ, ਮੇਰੇ ਵਿੱਚ ਸਾਰੇ ਹੀ ਗੁਨਾਹ ਨੇ। ਵੈਸੇ ਅਸੀਂ ਗੁਨਾਹ ਮੰਨਣ ਨੂੰ ਰਾਜ਼ੀ ਨਹੀਂ ਹੁੰਦੇ ਹਾਂ। ਅਸੀਂ ਦੂਜਿਆਂ ਦੇ ਗੁਨਾਹ ਵੇਖਦੇ ਹਾਂ, ਦੂਜਿਆਂ ਦੇ ਔਗਣ ਵੇਖਦੇ ਹਾਂ, ਆਪਣੇ ਔਗਣ ਨਹੀਂ ਵੇਖਦੇ, ਆਪਣੇ ਗੁਣ ਦੂਜਿਆਂ ਨੂੰ ਜਾ ਕੇ ਦੱਸਦੇ ਹਾਂ। ਤੇ ਮੇਰਾ ਇਹ ਨਿੱਜੀ ਵਿਚਾਰ ਏ ਕਿ ਸਾਨੂੰ ਜੇ ਕਦੀ ਕਿਸੇ ਨਾਲ ਗੱਲ ਕਰਨੀ ਵੀ ਪਵੇ ਤੇ ਆਪਣੇ ਔਗਣ ਦੱਸਣੇ ਚਾਹੀਦੇ ਨੇ। ਜੇ ਕਿਸੇ ਦੂਜੇ ਦੀ ਗੱਲ ਕਰਨੀ ਵੀ ਪਵੇ, ਉਹਦੇ ਗੁਣਾਂ ਦੀ ਸਾਂਝ ਕਰਨੀ ਚਾਹੀਦੀ ਹੈ। ਯਾਨੀ ਮੇਰਾ ਕਹਿਣ ਤੋਂ ਮਤਲਬ ਏ, ਜੇ ਆਪਣੇ ਵੱਲ ਵੇਖੀਏ ਤੇ ਆਪਣੇ ਔਗਣਾਂ ਵੱਲ ਵੇਖੀਏ, ਦੂਜੇ ਵੱਲ ਸਾਡੀ ਨਿਗਾਹ ਜਾਏ ਤੇ ਉਹਦੇ ਗੁਣਾਂ ਵੱਲ ਵੇਖੀਏ, ਫਿਰ ਅਸੀਂ ਨਿੰਦਿਆ ਚੁਗਲੀ ਤੋਂ ਸਹਿ ਸੁਭਾਏ ਬਚ ਜਾਵਾਂਗੇ। ਫਿਰ ਅਰਦਾਸ ਕੀਤੀ ਅਖੀਰ ਤੇ ਗੁਰੂ ਜੀ ਨੇ, ਰਾਖ ਲੇਹੁ ਸ਼ਰਨਾਇਓ। ਹੇ ਅਕਾਲ ਪੁਰਖ ਵਾਹਿਗੁਰੂ, ਮੈਂ ਆਪਣੀ ਕਰਤੂਤ ਤੇਰੇ ਸਾਹਮਣੇ ਕੀ ਰੱਖਾਂ, ਜਿਨ੍ਹਾਂ ਮਾੜਿਆਂ ਕਰਮਾਂ ਕਰਕੇ ਮੈਂ ਆਪਣਾ ਸਾਰਾ ਜਨਮ ਗਵਾ ਲਿਆ ਹੈ, ਸਾਰੇ ਔਗਣ, ਸਾਰੇ ਗੁਨਾਹ, ਸਾਰੇ ਦੋਸ਼ ਨੇ ਮੇਰੇ ਵਿੱਚ, ਪਰ ਹੁਣ ਮੈਂ ਤੇਰੀ ਸ਼ਰਨ ਵਿੱਚ ਆਇਆ, ਕਿਰਪਾ ਕਰ ਮੈਨੂੰ ਸ਼ਰਨ ਪਏ ਦੇ ਦੀ ਲਾਜ ਰੱਖ, ਮੇਰੀ ਇੱਜ਼ਤ ਰੱਖ। ਇਹ ਅਰਦਾਸ ਆਪਾਂ ਕਰਨੀ ਹੈ। ਇਹਦੇ ਨਾਲ ਹੀ ਮੈਂ ਅੱਜ ਦੀ ਵਿਚਾਰ ਦੀ ਸਮਾਪਤੀ ਕਰਦਾ। ਤੇ ਅਖੀਰ ਤੇ ਤੁਸੀਂ ਵੇਖਦੇ ਹੋ ਥੱਲੇ ਨਾ ਕੁਝ ਨੰਬਰ ਹਨ ਬਹੁਤ ਸਾਰੇ, ਇਹਨਾਂ ਵੱਲ ਥੋੜਾ ਧਿਆਨ ਦਿਓ ਵੀ ਇਹ ਨੰਬਰ ਇੰਨੇ ਸਾਰੇ ਕਿਉਂ ਨੇ। ਜਿਹੜੇ ਰਾਖ ਲਿਓ ਸ਼ਰਨਾਇਓ ਦੇ ਪਿੱਛੇ ਨੰਬਰ ਦੋ ਤੇ ਨੰਬਰ ਚਾਰ ਏ, ਇਹ ਇਸ ਸ਼ਬਦ ਦੇ ਦੋ ਬੰਦ ਨੇ ਤੇ ਇਸ ਸਾਰੰਗ ਰਾਗ ਦੇ ਅੰਦਰ ਇਹ ਗੁਰੂ ਜੀ ਦਾ ਚੌਥਾ ਸ਼ਬਦ ਏ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਉਸ ਤੋਂ ਅੱਗੇ ਥੱਲੇ ਵਾਲੀ ਲਾਈਨ ਵਿੱਚ ਪਹਿਲਾਂ ਤਿੰਨ, ਫਿਰ ਤੇਰਾਂ, ਫਿਰ ਇੱਕ ਸੌ ਉਨਤਾਲੀ, ਇਹ ਕੀ ਏ? ਇਸ ਸ਼ਬਦ ਵਿੱਚ, ਇਸ ਰਾਗ ਵਿੱਚ ਪਹਿਲੇ ਗੁਰੂ ਜੀ ਦੇ ਤਿੰਨ ਸ਼ਬਦ ਨੇ, ਚੌਥੇ ਗੁਰੂ ਜੀ ਦੇ ਤੇਰਾਂ ਸ਼ਬਦ ਨੇ, ਪੰਜਵੇਂ ਗੁਰੂ ਜੀ ਦੇ ਇੱਕ ਸੌ ਉਨਤਾਲੀ ਸ਼ਬਦ ਨੇ ਤੇ ਨੌਵੇਂ ਗੁਰੂ ਜੀ ਦੇ ਚਾਰ ਸ਼ਬਦ ਨੇ। ਇਹਨਾਂ ਦਾ ਟੋਟਲ ਜਿਹੜਾ ਹੈ, ਕੁੱਲ ਜੋੜ ਜਿਹੜਾ ਇੱਕ ਸੌ ਉਨਾਹਠ ਹੈ, ਇੱਕ ਘੱਟ ਸੱਠ, ਇੱਕ ਸੌ ਉਨਾਹਠ ਸ਼ਬਦ ਨੇ ਇੱਥੋਂ ਤੱਕ ਇਸ ਸਾਰੰਗ ਰਾਗ ਦੇ ਅੰਦਰ। ਇਹ ਸ਼ਬਦਾਂ ਦਾ ਕੁੱਲ ਜੋੜ ਹੈ। ਤੁਸੀਂ ਪੁੱਛੋਗੇ ਜੋੜ ਕਿਉਂ ਲਗਾਇਆ?
ਇਹ ਜੋੜ ਇਸ ਲਈ ਲਗਾਇਆ ਹੈ ਕਿ ਕੋਈ ਬੇਈਮਾਨ ਬੰਦਾ ਗੁਰੂ ਕੀ ਬਾਣੀ ਨਾਲ ਕਿਸੇ ਪ੍ਰਕਾਰ ਦਾ ਖਿਲਵਾੜ ਨਾ ਕਰ ਸਕੇ। ਨਾ ਤੇ ਇਹਨਾਂ ਨੰਬਰਾਂ ਦੇ ਵਿੱਚ ਕੋਈ ਹੁਣ ਸ਼ਬਦ ਐਡ ਕੀਤਾ ਜਾਏਗਾ ਤੇ ਨਾ ਇਹਨਾਂ ਵਿੱਚੋਂ ਹੁਣ ਕੋਈ ਕੱਢਿਆ ਜਾ ਸਕੇਗਾ। ਇਸ ਲਈ ਗੁਰੂ ਮਹਾਰਾਜ ਜੀ ਨੇ ਸ਼ਬਦਾਂ ਦੀ ਨੰਬਰਿੰਗ ਕੀਤੀ ਹੋਈ ਹੈ, ਉਹਨਾਂ ਦਾ ਜੋੜ ਕੀਤਾ ਹੋਇਆ ਹੈ, ਤਾਂ ਕਿ ਗੁਰਬਾਣੀ ਦੀ ਜਿਹੜੀ ਸੁਰੱਖਿਅਤਤਾ ਹੈ ਉਹਨੂੰ ਕਾਇਮ ਰੱਖਿਆ ਜਾ ਸਕੇ। ਸੋ ਇੰਨੇ ਕੁ ਸ਼ਬਦ ਜੀ ਤੁਸੀਂ ਅੱਜ ਪ੍ਰਵਾਨ ਕਰਨਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਾਵਨ ਬਚਨ ਆਪਾਂ ਆਪਣੇ ਹਿਰਦੇ ਵਿੱਚ ਵਸਾਉਣੇ ਨੇ। ਉਹਨਾਂ ਨੇ ਅੱਜ ਆਪਾਂ ਨੂੰ ਸਮਝਾਇਆ, ਮਨ ਕਰ ਕਬਹੂ ਨਾ ਹਰ ਗੁਣ ਗਾਇਓ। ਅਸੀਂ ਮਨ ਕਰਕੇ ਉਹਦੇ ਗੁਣ ਗਾਇਨ ਕਰਨੇ ਨੇ। ਨਿਤਨੇਮ, ਸਿਮਰਨ, ਭਜਨ, ਬੰਦਗੀ ਜੋ ਵੀ ਆਪਾਂ ਕਰਦੇ ਹਾਂ ਉਸ ਨੂੰ ਮਨ ਕਰਕੇ ਕਰੀਏ, ਮਨ ਜੋੜ ਕੇ ਕਰੀਏ, ਤਾਂ ਜੋ ਆਪਣਾ ਲਗਾਇਆ ਹੋਇਆ ਸਮਾਂ ਉਹ ਸਕਾਰਥਾ ਹੋ ਸਕੇ। ਤੁਸੀਂ ਬੜੇ ਪਿਆਰ ਨਾਲ ਅੱਜ ਦੀ ਵਿਚਾਰ ਨੂੰ ਸੁਣਿਆ। ਆਪ ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦਾ ਹਾਂ। ਮੇਰੇ ਪਾਸੋਂ ਹੋਈਆਂ ਵਿਚਾਰਾਂ ਦੀ ਖਿਮਾ ਬਖਸ਼ਿਸ਼ ਕਰਨਾ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।